ਤੁਸੀਂ ਇੱਕੋ ਗੱਲ ਕਰੀ ਜਾਣ ਡੇ ਜੇ ਵੀ ਸਾਰੇ ਪਰਿਵਾਰ ਨੂੰ ਬਿਠਾਲ ਕੇ ਤੇ ਫੇਰ ਗੱਲ ਕਰਨੀ ਆ। ਕਿਹੜੀ ਗੱਲ ਵਾ ਜਿਹੜੀ ਕਰਨੀ ਆ ਤੁਸੀਂ? ਮੈਨੂੰ ਪਤਾ ਤੇ ਲੱਗੇ।
ਗੱਲ ਰਮਨ ਉਹੀ ਆ ਵੀ ਜਿਹੜਾ ਇਹ ਬਾਰ-ਬਾਰ ਕਹਿੰਦਾ ਨਾ ਦਲਜੀਤ ਵੀ ਘਰ ਤੇ ਪੈਸੇ ਮੈਂ ਲਾਏ ਆ, ਮੈਂ ਲਾਏ ਆ, ਜੋ ਬੰਦਾ ਕੋਈ ਗੱਲਬਾਤ ਨਹੀਂ ਉਹਦੇ 'ਚ, ਉਹ ਕਰਨਾ ਵਾ ਹਿਸਾਬ।
ਦਲਜੀਤ, ਤੂੰ ਵੀ ਤਾਂ ਸਾਰਾ ਹਿਸਾਬ ਕਿਤਾਬ ਲਿਖਿਆ ਹੀ ਆ ਨਾ ਵੀ ਕਿੱਥੇ ਕਿੱਥੇ ਖਰਚੇ ਆ, ਤੇ ਦਿੱਤਾ ਵੀ ਨੌਂ ਲੱਖ ਉਹਨੇ ਹੈਗਾ ਵਾ, ਅਸੀਂ ਕਹਿ ਕੁਝ ਨਹੀਂ ਸਕਦੇ। ਦਲਜੀਤ, ਨਾਲੇ ਇੱਕ ਗੱਲ ਮੇਰੀ ਹੋਰ ਸੁਣ ਲਾ, ਜਦੋਂ ਤੇਰੇ ਕਾਗਜ਼ ਪੱਤਰ ਜਾਲੀ ਬਣਵਾਏ ਸੀ ਨਾ, ਕਿੰਨੇ ਪੈਸੇ ਲੱਗੇ ਸੀ? ਪੰਜ ਰੁਪਈਆਂ ਦੀ ਲੱਗੀ ਸੀ ਉਦੋਂ।
ਇਹ ਤਾਂ ਪਤਾ ਮੈਨੂੰ।
ਤੇ ਉਹ ਜੋਬਨ ਨੇ ਦਿੱਤੇ ਸੀ, ਉਹ ਤੇ ਤੇਰੇ ਪਿਓ ਨੂੰ ਚੇਤਾ ਹੀ ਨਹੀਂ ਗੱਲ ਖਾਂਦਾ।
ਡੈਡੀ ਜੀ, ਆਹ ਤੇ ਗੱਲ ਗਲਤ ਵਾ ਨਾ, ਜਿਹੜਾ ਸਮਾਨ ਅਸੀਂ ਲਿਆਉਂਦੇ ਰਹੇ ਉਹਦਾ ਕੋਈ ਨਾਂ ਨਹੀਂ।
ਡੈਡ ਜੀ, ਸਾਰਾ ਸਮਾਨ ਮੈਂ ਲਿਖਿਆ ਵਾ ਜੋ ਮੈਂ ਲੈ ਕੇ ਆਇਆ ਵਾਂ।
ਡੈਡੀ ਜੀ, ਬਾਕੀ ਤੇ ਸਾਰੇ ਹਿਸਾਬ ਅਸੀਂ ਗਿਣ ਲਏ ਆ।
ਹਾਂਜੀ।
ਪਰ ਦਲਜੀਤ ਵੱਲ ਥੋੜੇ ਜਿਹੇ ਪੈਸੇ ਮੇਰੇ ਹੋਰ ਵੀ ਬਣਦੇ ਆ, ਉਹ ਤਾਂ ਤੁਸੀਂ ਗਿਣੇ ਨਹੀਂ ਅਜੇ।